ਤਾਂ ਕੱਲ ਬੁਲਟ ਦੇ ਆਪਾਂ ਸਟicker ਲਵਾਏ ਨੇ, ਤੁਹਾਨੂੰ ਦਿਖਾਉਂਦੇ ਆ। ਆਪਣੇ ਚੈਨਲ ਦਾ ਨਾਮ ਲਿਖਿਆ ਆ, ਤਾਂ ਘੈਂਟ ਲੱਗਦਾ। ਹੁਣ ਥੋੜਾ ਜਿਹਾ ਘੋੜੇ ਦਾ ਕੰਮ ਰਹਿ ਗਿਆ ਸੀ ਇੱਕ, ਤਾਂ ਉਹ ਅੱਜ ਦੇਖਦੇ ਆ ਬਾਰਾਂ ਕੁ ਵਜੇ ਮਿਸਤਰੀ ਨੇ ਕਿਹਾ ਸੀ ਪਹਿਲਾਂ ਉਹ ਕਰਾ ਕੇ ਲਿਆਉਣੇ ਆ, ਫਿਰ ਉਸ ਤੋਂ ਬਾਅਦ ਦੇਖਦੇ ਆ ਵੀ ਕੀ ਬਣਦਾ। ਵਾਓ, ਖੇਤਾਂ ਦਾ ਇਹ ਨਜ਼ਾਰਾ ਬਾਬਿਆ। ਮੂਲੀਆਂ ਪੱਟ ਲਈਆਂ ਆਪਾਂ ਆਪਣੀਆਂ ਉੱਥੇ ਲਾਈਆਂ ਹੋਈਆਂ ਮੂਲੀਆਂ, ਪਾਲਕ, ਮੇਥੇ, ਗਾਜਰਾਂ। ਆ ਰਿਹਾ ਗਾਜਰਾਂ ਖੜੀਆਂ ਆ, ਕੱਦੂਆਂ ਕੁੱਦੂਆਂ ਤੇ ਅੱਲਾਂ ਦੀਆਂ ਬੇਲਾਂ ਲੱਗੀਆਂ ਹੋਈਆਂ ਸੀ। ਸਤਿ ਸ਼੍ਰੀ ਅਕਾਲ ਜੀ, ਨਵੇਂ vlog ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਨੂੰ ਆਇਆਂ ਨੂੰ ਪਿੰਡ ਦੋ ਤਿੰਨ ਦਿਨ ਹੋ ਗਏ, ਪਰ ਉੱਥੇ ਜਿਹੜਾ ਖਾਣਾ ਦਾਣਾ ਸੀ ਆਪਣਾ ਹਨਾ, ਜਿਵੇਂ ਚੌਲ ਹੋ ਗਏ, ਪਤਲੀਆਂ ਦਾਲਾਂ ਹੋ ਗਈਆਂ ਜਾਂ ਸਵੇਰੇ ਪਰੌਂਠਾ, ਪਰ ਜਿੱਦੇ ਦੇ ਪਿੰਡ ਆਏ ਉੱਧਰ ਬਾਬੇ ਸਾਗ ਹੀ ਚੱਲਦਾ। ਇੱਕ ਦਿਨ ਵੀ ਹੋਰ ਕੋਈ ਹੋਰ ਦਾਲ ਨਹੀਂ ਖਾ ਕੇ ਦੇਖੀ। ਸੋ ਅੱਜ ਆਪਾਂ ਕਣਕ ਦੇ ਵਿੱਚ ਰੇਹ ਸੁੱਟਣਾ, ਤੁਹਾਨੂੰ ਦਿਖਾਉਣਾ। ਆਪਾਂ ਪਹਿਲਾਂ ਦੋ ਵਾਰੀ ਇਹਦੇ ਵਿੱਚ ਪਾਤਾ, ਪਰ ਐ ਵੀ ਪਾਣੀ ਪਤਾ ਨਹੀਂ ਜ਼ਿਆਦਾ ਪੈ ਗਿਆ ਇਹ ਚ, ਇਹ ਪੀਲੀ ਵੱਧ ਹੋ ਗਈ। ਤਾਂ ਹੁਣ ਪੀਲੀ ਹੋਣ ਦਾ ਕਾਰਨ ਇਹ ਹੈ ਵੀ ਪਾਣੀ ਵੱਧ ਪੈ ਗਿਆ, ਦੋ ਵਾਰੀ ਰੇਹ ਤੇ ਹੋ ਗਿਆ। ਤਾਂ ਡੇਢ ਕਿੱਲਾ ਆਪਾਂ ਡੇਢ ਕਿੱਲੇ ਵਿੱਚ ਦੁਬਾਰੇ ਹੁਣ ਥੋੜਾ ਥੋੜਾ ਪਾ ਦਾਂਗੇ, ਜਿਹਦੇ ਕਰਕੇ ਹਰੀ ਜੀ ਹੋ ਜੂ। ਸੋ ਕਰਦੇ ਆ ਸ਼ੁਰੂ। ਵਾਓ, ਇਹਦੇ ਵਿੱਚ ਜ਼ਿਆਦਾ ਖਾਦ ਪਾਉਣ ਦਾ ਕਾਰਨ ਇਹੀ ਹੈ ਵੀ ਇਹ ਪੀਲੀ ਵਾਲੀ ਹੋ ਗਈ। ਇਹ ਹੁਣ ਰੇਹ ਤੋਂ ਬਿਨਾਂ ਸੈੱਟ ਵੀ ਨਹੀਂ ਆਉਂਦੀ, ਜਾਂ ਤਾਂ ਤੇ ਸਪਰੇਅ ਕਰਨੀ ਪਊ ਜਾਂ ਇਹਨੂੰ ਰੇਹ ਕਰਨਾ, ਰੇਹ ਲਾਉਣਾ ਪਊਗਾ। ਸੋ ਚਲੋ ਹੁਣ ਆਪਣੇ ਕੋਲੇ ਆਹ ਕਿਆਰਾ ਰਹਿ ਗਿਆ, ਇੱਕ ਇੱਕ ਝੋਲਾ ਰਹਿ ਗਿਆ, ਦੇਖਦੇ ਆ ਜੇ ਇਹ 'ਚ ਸਰ ਜੂਗਾ। ਸੋ ਜਿਹੜਾ ਇੱਧਰਲੀ ਫਾਂਟ ਆ ਉਹਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਪਾਉਣਾ ਪਊ।
ਦੀ ਸਮਾਪਤੀ ਹੋ ਗਈ ਆਪਣੀ, ਕਿਉਂਕਿ ਆਪਾਂ ਇੱਕ ਗੱਟਾ ਹੀ ਲੈ ਕੇ ਆਏ ਸੀ ਰੇਹ ਦਾ, ਤਾਂ ਉਹ ਆਪਾਂ ਸਿੱਟਤਾ, ਖੰਡਿਆਤਾ, ਕਿਉਂਕਿ ਇਹਦੇ ਵਿੱਚ ਪਹਿਲਾਂ ਦੋ ਵਾਰੀ ਰੇਹ ਪਿਆ ਹੋਇਆ। ਤੁਹਾਨੂੰ ਦੱਸਿਆ ਵੀ ਥੋੜੀ ਪੀਲੀ ਹੋਣ ਦੀ ਵਜ੍ਹਾ ਇਹੀ ਸੀ ਵੀ ਪਾਣੀ ਜ਼ਿਆਦਾ ਲੱਗ ਗਿਆ, ਜਾਂ ਤਾਂ ਐਂ ਵੀ ਕਈ ਵਾਰ ਪਾਣੀ ਜਦੋਂ ਪਹਿਲਾਂ ਕਣਕ ਨੂੰ ਲਾਉਣੇ ਤਾਂ ਪਤਲਾ ਹੀ ਚਾਹੀਦਾ। ਸੋ ਆਪਣੀ ਸਾਰੀ ਕਣਕ ਨੂੰ ਥੋੜਾ ਥੋੜਾ ਵੱਧ ਪਾਣੀ ਲੱਗ ਗਿਆ। ਆਹ ਦਿਖਾਉਂਦੇ ਆ ਤੁਹਾਨੂੰ, ਤਾਂ ਤੁਸੀਂ ਵਿੱਚੋਂ ਦੇਖੋ, ਐਂ ਲੱਗਦਾ ਜਿਵੇਂ ਜਮਾਂ ਤੋਂ ਮੱਚੀ ਪਈ ਹੁੰਦੀ ਹੈ ਡਾਲ, ਕਿਉਂਕਿ ਇਹ ਜਦੋਂ ਪੀਲੀ ਹੁੰਦੀ ਹੈ ਤਾਂ ਇਹ ਉੱਪਰੋਂ ਮੱਚਣ ਲੱਗ ਜਾਂਦੀ ਹੈ, ਜਿਵੇਂ ਜੀਰੀ ਗਰਮ ਪਾਣੀ ਦੇ ਵਿੱਚ ਮੱਚਣ ਲੱਗ ਜਾਂਦੀ ਹੈ। ਤਾਂ ਕਣਕ ਨੂੰ ਜਦੋਂ ਪਹਿਲਾਂ ਪਾਣੀ ਲਾਉਣਾ, ਪਹਿਲਾਂ ਪਾਣੀ ਬਹੁਤ ਜ਼ਿਆਦਾ ਪਤਲਾ ਤੇ ਸੋਚ ਸਮਝ ਕੇ ਲਾਉਣਾ ਚਾਹੀਦਾ। ਆਹ ਖੜੀ ਹੈ ਸਕੂਟੀ ਆਪਣੀ, ਵਾਓ, ਚਾਰਜਿੰਗ ਵਾਲੀ ਇਲੈਕਟ੍ਰੀਕਲ ਸਕੂਟੀ। ਇਹਦਾ ਨਜ਼ਾਰਾ ਬਹੁਤ ਆ ਬਾਬੇ, ਚ ਤੇਲ ਫਤੂਲ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਰਾਤ ਸ਼ਾਮ ਨੂੰ ਚਾਰਜ ਲਾ ਦੋ, ਸਵੇਰ ਨੂੰ ਫੁੱਲ ਹੋ ਜਾਂਦੀ ਹੈ, ਸਾਰਾ ਦਿਨ ਵਧੀਆ ਕੱਢ ਦਿੰਦੀ ਹੈ। ਸੋ ਅੱਜ ਆਪਣੀ ਬੋਰੀ ਪਾੜ ਗਈ ਯਾਰ, ਦਿਖਾਉਂਦੇ ਆ ਤੁਹਾਨੂੰ। ਆਹ ਦੇ ਲਾਉਣ ਲੱਗਿਆ, ਬੋਰੀ ਪਾੜ ਗਈ, ਆਈ ਚ ਫਸ ਗਈ ਨੁੱਕਰ ਜੀ। ਚਲੋ ਰੇਹ ਤਾਂ ਹੀ ਡੁੱਲਿਆ ਮਾੜਾ ਮੋਟਾ, ਇੱਕ ਅੱਧੀ ਮੁੱਠੀ ਹੈ, ਬਾਕੀ ਹਜੇ ਪੂਰੀ ਪੀਲੀ ਹੈ, ਦੋ ਚਾਰ ਦਿਨਾਂ ਦੇ ਵਿੱਚ ਸੈੱਟ ਹੋ ਜੂ। ਆਓ ਚੱਲਦੇ ਆ। ਆਪਾਂ ਆ ਗਏ ਸੀ ਆਪਣੀ ਮੋਟਰ ਤੇ, ਇੱਥੇ ਆਪਣੀ ਬਾੜੀ ਲਾਈ ਹੋਈ ਆ। ਵੈਸੇ ਆਪਾਂ ਬਹੁਤ ਘੱਟ ਇੱਥੋਂ ਬਾੜੀ ਵਾਲੀ ਚੀਜ਼ ਤੋੜ ਕੇ ਲੈ ਕੇ ਆਉਂਦੇ। ਪਹਿਲਾਂ ਕੱਦੂ ਦੀਆਂ ਬੇਲਾਂ ਵੀ ਕਾਫੀ ਲਾਈ ਹੁੰਦੀ, ਵੀਹ ਪੱਚੀ ਬੇਲਾਂ ਸੀ, ਤੇ ਬਾਕੀ ਹੁਣ ਗਾਜਰ, ਮੂਲੀ, ਪਾਲਕ ਵਗੈਰਾ ਇਦਾਂ ਵੀ ਬਹੁਤ ਕੁਛ ਲੱਗਿਆ, ਪਰ ਇੱਧਰ ਸਾਡਾ ਗੇੜਾ ਘੱਟ ਵੱਜਦਾ। ਆਹ ਤਾਂ ਮੋਟਰ ਆ ਗਈ ਆਪਣੀ, ਉਹ ਕੋਠਾ ਹੈ, ਉਧਰ ਸਾਰੇ ਚ ਗਾਜਰਾਂ ਲੱਗੀਆਂ ਹੋਈਆਂ ਨੇ। ਉਹ ਕੱਦੂਆਂ ਦੀਆਂ ਬੇਲਾਂ ਤੁਹਾਨੂੰ ਉੱਪਰ ਦੀਂਦੀਆਂ ਹੋਣਗੀਆਂ, ਪਰਲੀ ਸਾਈਡ ਵੀ ਇਹ ਧੁਰ ਤੱਕ ਪਹੀ ਦੇ ਨਾਲ ਨਾਲ ਕੱਦੂਆਂ ਦੀਆਂ ਬੇਲਾਂ ਲੱਗੀਆਂ ਹੋਈਆਂ ਨੇ। ਦੇਖੋ ਭਰਿੰਡੀਆਂ ਭਰੁੰਡੀਆਂ ਇੱਥੋਂ ਬਹੁਤ, ਅਸੀਂ ਪੰਜ ਸੱਤ ਕੁ ਵਾਰੀ ਦਾਲ ਲੈ ਕੇ ਗਿਆ, ਬਾਕੀ ਸਾਰੀ ਸੇਵਾ 'ਚ ਹੀ ਗਈਆਂ ਨੇ। ਇੱਥੋਂ ਦੋ ਤਿੰਨ ਮੂਲੀਆਂ ਜਿਹੀਆਂ ਪੱਟ ਪੱਟ ਲਈਏ ਜੇ ਮਿਲੀਆਂ, ਜੇ ਇੱਥੇ ਆਈਆਂ, ਕਿਉਂਕਿ ਪਹਿਲਾਂ ਹੈ ਨਹੀਂ ਸੀ, ਮੈਂ ਪਰਸੋਂ ਦੇਖ ਕੇ ਗਿਆ ਸੀ। ਚੱਲ ਜੇ ਥੋੜ੍ਹੀਆਂ ਬਹੁਤੀਆਂ ਹੋਈਆਂ ਵੀ ਤਾਂ ਹੁਣ ਉੱਧਰ ਜਿੱਧਰ ਆਪਾਂ ਟੂਰ ਤੋਂ ਇੱਧਰ ਸਾਗ ਹੀ ਚੱਲਦਾ, ਤਾਂ ਕਰਕੇ ਮੂਲੀਆਂ ਵੀ ਜ਼ਰੂਰੀ ਨੇ, ਆਪਦੇ ਖੇਤ ਦੀਆਂ ਨੇ। ਚੱਲ ਜੇ ਦੋ ਚਾਰ ਮਿਲ ਗਈਆਂ ਇੱਥੋਂ ਪੱਟ ਕੇ ਤਾਂ ਚੱਲਦੇ ਹਾਂ ਸਿੱਧਾ ਹੁਣ ਇੱਧਰ ਕੱਖੰਡਾ ਪਾਉਣੇ ਨਾ ਧੋ ਕੇ। ਮੂਲੀ ਯਾਰ ਕੋਈ ਦੀਂਦੀ ਹੀ ਨਹੀਂ ਵਧੀਆ ਜੀ, ਛੋਟੀਆਂ ਛੋਟੀਆਂ ਹੀ ਨੇ ਸਾਰੀਆਂ, ਵੱਡੀਆਂ ਬੁੱਡੀਆਂ ਸਭ ਲੈ ਕੇ ਪੱਟ ਕੇ। ਵਾਓ, ਆਹ ਤਾਂ ਇੱਥੇ ਹੈਗੀ ਇੱਕ, ਇਹਦਾ ਘੈਂਟ ਹੈ। ਦੋ ਧੋ ਕੇ ਚਿੱਟੀਆਂ ਚਿੱਟੀਆਂ ਹੋ ਗਈਆਂ, ਦੇਖੋ ਦੁੱਧ ਵਰਗੀਆਂ, ਜਮਾਂ ਐ ਬਰਫ ਵਰਗੀਆਂ ਲੱਗਦੀਆਂ ਨੇ। ਧੋ ਕੇ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਆਹ ਸੜਕ ਤੇ ਤੁਸੀਂ ਦਰਖਤ ਦੇਖੋ ਕਿੰਨੇ ਲੱਗੇ ਹੋਏ ਨੇ, ਸਾਰੀ ਸੜਕ ਤੇ ਡੇਕਾਂ ਡੇਕਾਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ ਦੇਖੋ। ਹਾਂ ਵੀ ਸੱਜਣੋ, ਅੱਜ ਆਪਾਂ ਫੇਰ ਇਹ ਸਿੱਟਣਾ। ਕੱਲ ਆਪਾਂ ਤੋਂ ਵੀਡੀਓ ਸ਼ੂਟ ਨਹੀਂ ਹੋਈ, ਕੱਲ ਸਾਰੇ ਚ ਛੱਡਤਾ ਸੀ, ਯਾਨੀ ਕਿ ਪਿੱਛੇ ਕੱਲ ਆਪਾਂ ਗਿਆਰਾਂ ਬੋਰੀਆਂ ਖੰਡਿਆਤੀਆਂ ਸੀ ਰੇਹ ਦੀਆਂ, ਜਿੱਦਾਂ ਚਾਰ ਕੀ ਖੰਡਿਆਉਣੀਆਂ। ਬਾਬੇ ਬੋਰੀ ਤਾਂ ਖੋਲਤੀ, ਆਹ ਇੱਕ ਰਹਿੰਦਾ ਇਹਦਾ ਖੋਲਣ ਵਾਲਾ। ਆਹ ਇਹ ਬੋਰੀਆਂ ਖੋਲਣ ਦਾ ਆਪਾਂ ਨੂੰ ਤਰੀਕਾ, ਆਪਾਂ ਇੱਕ ਵਾਰ ਚ ਹੀ ਬੋਰੀ ਖੋਲ ਦਿੰਦੇ ਹੁੰਦੇ ਆ, ਕਿਉਂਕਿ ਜਿਹੜਾ ਬੰਦਾ ਹਨਾ ਰੇਹ ਛੱਡਦਾ ਰਹਿੰਦਾ ਉਹਨੂੰ ਪਤਾ ਲੱਗ ਜਾਂਦਾ। ਸੋ ਬਾਕੀ ਆ ਜਾਓ।
ਉੱਥੇ ਅਮਲਾਂ ਤੇ ਹੋਣੇ ਨੇ ਨਬੇੜੇ, ਕਿਸੇ ਨੇ ਤੇਰੀ ਜ਼ਾਤ।
ਵੇਖੇ ਜਾਣੇ ਫੇਰ ਸਭ ਦੇ ਹਿਸਾਬ ਨੇ। ਰਹਿਣਾ ਵਾਂ ਰੱਬ ਦੀਆਂ ਨਜ਼ਰਾਂ ਵਿੱਚ, ਰੱਬ ਨਜ਼ਰ ਮੇਰੇ ਤੇ ਰੱਖਦਾ ਏ।
ਤਾਂ ਆਪਾਂ ਇੱਕ ਬੋਰੀ ਰੇਹ ਦੀ ਖੰਡਿਆ ਤੀ, ਕਿੱਲਾ ਕੁ ਹੋ ਗਿਆ ਹੋਊਗਾ। ਪੂਰਾ ਇੱਕ ਵੱਜ ਗਿਆ। ਤਾਂ ਆਪਾਂ ਢਾਈ ਕੁ ਬੋਰੀਆਂ ਇੱਥੇ ਰੇਹ ਦੀਆਂ ਪਾਉਣੀਆਂ ਸੀ, ਉਹ ਰੇਹ ਦੀਆਂ ਪਾਤੀਆਂ। ਤਾਂ ਹੁਣ ਡੇਢ ਬੋਰੀ ਰਹਿ ਗਈ। ਡੇਢ ਬੋਰੀ ਆਪਣਾ ਉਹ ਸਾਹਮਣੇ ਕਸੁੰਦੀ ਦਾ ਹੋਊ, ਉੱਥੇ ਪੀਲਾ ਹੋਇਆ ਪਿਆ, ਉਹ ਡੇਢ ਕਿੱਲਾ ਅੱਡੀ ਹੈਗਾ, ਪਿੱਛੋਂ ਰਮਾਇਆ ਤੀ। ਤਾਂ ਉਹਦੇ ਵਿੱਚ ਹੁਣ ਆਪਾਂ ਡੇਢ ਬੋਰੀ ਪਾਉਣੀ। ਹੁਣ ਆਪਾਂ ਇਹ ਟਰੈਕਟਰ ਇੱਥੋਂ ਦੀ ਬੋਰੀ ਲੈ ਕੇ ਜਾਵਾਂਗੇ ਤਾਂ ਇਕੱਲੇ ਨੂੰ ਚੱਕਣੀ ਔਖੀ ਹੈ, ਤਾਂ ਆਪਾਂ ਦੂਜੇ ਸਾਈਡ ਦੀ ਜਾਵਾਂਗੇ। ਬੋਰੀਆਂ ਲੱਦਤੀਆਂ, ਦੋ ਖਾਲੀ ਆਪਾਂ ਉਧਰ ਧਰਤੀਆਂ। ਪਹੁੰਚ ਗਏ ਵੀ ਆਪਣੇ ਅੱਡੇ ਤੇ। ਆਹ ਡੇਢ ਕਿੱਲਾ ਆਪਣਾ, ਤੁਸੀਂ ਦੇਖੋ ਇਹ ਸਾਰਾ, ਕਿਉਂਕਿ ਹੁਣੀ ਪੀਲਾ ਹੋਇਆ ਇਹ। ਜਿੱਦੇ ਆਪਾਂ ਆਏ ਆ ਉਹਦੇ ਤਾਂ ਹਰਾ ਸੀ, ਕਿਉਂਕਿ ਉਦੋਂ ਪਾਣੀ ਥੋੜੇ ਦਿਨ ਹੀ ਹੋਏ ਸੀ ਲਾਏ ਨੂੰ। ਜਿਉਂ ਲੇਟ ਹੋਈ ਜਾਂਦਾ ਕੰਮ, ਜਿਉਂ ਪੀਲਾ ਹੋਈ ਜਾਂਦਾ। ਤਾਂ ਹੁਣ ਆਪਾਂ ਇਹਦੇ ਉੱਤੇ ਡੇਢ ਕਿੱਲੇ ਦੇ ਵਿੱਚ ਡੇਢ ਬੋਰੀ ਰੇਹ ਦੀ ਪਾਵਾਂਗੇ। ਆਪਾਂ ਕਰਦੇ ਹਾਂ ਇੱਥੇ ਰੇਹ ਸਟਾਰਟ। ਡੇਢ ਕਿੱਲੇ ਹੀ ਰਹਿ ਗਿਆ ਘੰਟ, ਦੇਖਦੇ ਵੀ ਕਿੰਨੇ ਕੁ ਟਾਈਮ ਚ ਪੈ ਜੂ। ਤਿੰਨ ਝੋਲੇ ਹੋਣਗੇ, ਕਿਉਂਕਿ ਆਪਾਂ ਜੇ ਹਵਾ ਹੀ ਜਦੋਂ ਉਧਰ ਨੂੰ ਜਾਵਾਂਗੇ ਉਦੋਂ ਮਸਾਂ ਡਿੱਗਦਾ। ਆ ਜਾਓ ਆ ਜਾਓ। ਦੂਜਾ ਲਿਆ।
ਆਪਣੇ ਲੋਟ ਰੱਖਦਾ ਜੇ ਕੰਮ, ਜੇ ਕਿਤੇ ਕਣੀਆਂ ਪੈ ਜਾਂਦੀਆਂ, ਡੱਬੀ ਹੋ ਗਈ ਤੀ।
ਹਾਂ, ਜੇ ਧੁੱਪ ਧੱਪ ਜੀ ਨਾ ਨਿਕਲਦੀ ਫਿਰ ਹੋ ਗਿਆ ਦੀ ਕੰਮ।
ਹੂੰ ਇਹਦਾ ਹੋਰ ਹੈ ਕੰਮ, ਬੰਦਾ ਲਾਲਚ ਕਰ ਜਾਂਦਾ ਲੰਬੀ।
ਪੂਰੇ ਦੋ ਵਜੇ ਕੰਮ ਆਪਣਾ ਸਮਾਪਤ ਹੋ ਗਿਆ। ਜੋ ਰੇਹ ਦਾ ਕੰਮ ਸੀ, ਰੇਹ ਖੰਡਿਆਉਣਾ ਸੀ, ਜਿੰਨੇ ਵੀ ਵਾਹਣ ਚ ਖੰਡਿਆਉਣਾ ਸੀ, ਤਾਂ ਉਹ ਅੱਜ ਆਪਣਾ ਦੋ ਵਜੇ ਨੂੰ ਫਾਈਨਲ ਹੋ ਗਿਆ। ਸੋ ਹਾਂਜੀ ਦੋਸਤੋ, ਅੱਜ ਦਾ vlog ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਸਟ ਤੱਕ ਜਰੂਰ ਦੇਖਿਆ ਕਰੋ। ਸੋ ਓਕੇ ਗਾਇਜ਼, ਬਾਏ ਬਾਏ।